ਬਾਈ, ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਹੈ ਜੀ ਗੋਨਿਆਣਾ, ਬਠਿੰਡੇ ਦੇ ਕੋਲੇ।
ਅੱਛਾ, ਤੇ ਇਹ ਬਜ਼ੁਰਗ ਤੁਹਾਡੇ ਕੀ ਲੱਗਦੇ ਨੇ?
ਇਹ ਮੇਰੇ ਬਾਪੂ ਜੀ ਹੈ ਜੀ।
ਅੱਛਾ, ਪਿਓ ਪੁੱਤੋਂ?
ਹਾਂਜੀ।
ਹਾਂਜੀ ਹਾਂ, ਹੁਣ ਤੁਸੀਂ ਆ ਪੈਂਟ ਪੁੰਟ ਲਬੇੜੀ ਫਿਰਦੇ ਹੋ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜੀ ਉਹ ਪਰਲੇ ਪਾਸੇ ਨਾ ਕਣਕ ਵਿੱਚ ਦੀ ਆਏ ਆ। ਸਾਰਾ ਕੁਝ ਵੇਖ ਕੇ, ਜਾਮਾ ਧਾਮਾ। ਮੈਂ ਹੈਗਾ ਮਿਸਤਰੀਆਂ ਦਾ ਮੁੰਡਾ। ਹਾਂ। ਤੇ ਮਿਸਤਰੀਆਂ ਦਾ ਮੁੰਡੇ ਦੇ ਸਮਝ ਲਓ ਤੁਸੀਂ ਵੀ ਇੱਕ ਤਕਨੀਕ ਹੁੰਦੀ ਹੈ ਵੀ ਇੱਥੋਂ ਦੀ ਕਿਵੇਂ ਲੰਘਣਾ ਹੈ। ਹਾਂ। ਸਾਰਾ ਵੇਖ ਆਏ ਆ। ਜੀ। ਮੇਰੇ ਪੈਰਾਂ ਦੇ ਵਿੱਚ ਵੇਖੋ ਤੁਸੀਂ, ਲਾਓ ਮਾੜਾ ਜਿਹਾ ਅੰਦਾਜ਼ਾ ਵੀ ਕੋਈ ਚੱਪਲ ਨਹੀਂ। ਹਾਂ। ਮੇਰੇ ਕੱਛ 'ਚ ਲੀੜੇ ਆ। ਹਾਂ। ਮੇਰਾ ਬਾਪੂ ਕਹਿੰਦਾ ਕੱਪੜੇ ਬਦਲ ਲਾ। ਜੀ। ਮੈਂ ਹੁਣ ਬਦਲ ਲੈਣੇ ਇੱਥੇ ਢਾਬੇ ਤੇ। ਹਾਂ। ਗੱਲ ਇਹ ਆ ਬਾਈ ਜੀ, ਜਿੰਨਾ ਚਿਰ ਆਪਣਾ ਦਿਮਾਗ ਆ ਰੋਟੀ ਪਾਣੀ ਕੰਨਿਓਂ, ਲੰਗਰ ਪਾਣੀ ਕੰਨਿਓਂ ਨਹੀਂ ਨਿਕਲਦਾ, ਓਨਾ ਚਿਰ ਆਪਾਂ ਜੰਗ ਨਹੀਂ ਜਿੱਤ ਸਕਦੇ। ਜੰਗ ਜਿੱਤੀ ਜਾਂਦੀ ਹੁੰਦੀ ਆ ਭੁੱਖਣ ਭਾਣੇ ਤੇ ਛੋਲਿਆਂ ਦੇ ਸਿਰ ਤੇ। ਪੁਰਾਣੇ ਬਜ਼ੁਰਗ ਐਂ ਜਿੱਤਦੇ ਰਹੇ ਆ ਜੰਗਾਂ। ਜੀ। ਠੀਕ ਹੈ ਜੀ। ਬਾਕੀ ਗੱਲ ਇਹ ਹੈ, ਮੈਂ ਸਾਰਾ ਵੇਖ ਆਇਆ ਜਾਮਾ ਧਾਮਾ, 250-300 ਬੰਦਾ ਹੈ। ਅੱਛਾ। ਜੇ ਉਹ ਸਿੱਟਣਗੇ ਵੀ ਤਾਂ, ਹਾਂ, ਆ ਗੋਲੇ ਗੂਲੇ ਸਾਰੀਆਂ ਮੈਂ ਇੱਥੋਂ ਨਾਲ ਦੇ ਪਿੰਡਾਂ ਦੇ ਵਿੱਚ ਮੈਂ ਅਨਾਉਂਸਮੈਂਟ ਕਰਾਈ ਸੀ ਹੁਣੀ ਅੱਧਾ ਘੰਟਾ ਪਹਿਲਾਂ। ਅੱਛਾ। ਵੀ ਬਾਈ ਜੀ, ਸਾਨੂੰ ਸਿਰਫ ਇੱਕ ਬੋਰੀਆਂ ਦਿੱਤੀਆਂ ਜਾਣ, ਉਹ ਅਸੀਂ ਗਿੱਲੀਆਂ ਕਰਾਂਗੇ, ਜਦੋਂ ਸਿੱਟਾਂਗੇ ਉਹਦਾ ਧੂੰਆਂ ਨਹੀਂ ਹੋਊਗਾ, ਤੁਸੀਂ ਅੱਗੇ ਵਧੋ।
ਤੇ ਜਿਹੜੇ ਕਿੱਲ ਲੱਗੇ ਹੋਏ ਆ ਮੂਹਰੇ?
ਉਹਦੇ ਚ ਆਏਂ ਆ ਵੀ 4 ਬਾਈ 8 ਦੀ ਪਲੇਟਾਂ ਲਿਆਵਾਂਗੇ ਲੋਹੇ ਦੀਆਂ। ਹਾਂ। ਉਹ ਸਿੱਟੋ ਤੇ ਟੱਪੋ। ਜਦੋਂ ਸਾਰੀਆਂ ਟਰਾਲੀਆਂ ਲੰਘ ਗਈਆਂ, ਮਗਰਲੇ ਬੰਦੇ ਨੂੰ ਕਹਿ ਦੇਣਾ ਵੀ ਆਪਣੀਆਂ ਪਲੇਟਾਂ ਚੱਕ ਲਿਆ, ਮੈਂ ਬਾਥਰੂਮ ਲੈਟਰੀਨ ਬਣਾਉਣੇ ਆ ਉੱਥੇ ਲੋਹੇ ਦੇ।
ਚਲੋ ਜੀ।
ਉਹ ਪਲੇਟਾਂ ਵੀ ਕੰਮ ਲਊਗਾ, ਹਾਂ, ਟਰੈਕਟਰ ਵੀ ਟਪਾਊਗਾ।
ਠੀਕ ਹੈ।
ਪਰ ਮੰਨਣ ਕਿਸੇ ਹਿਸਾਬ ਨਾਲ ਸਾਡੀ ਇਹ, ਤੁਸੀਂ ਹੁਣ ਮੈਂ ਚੈਨਲ ਰਾਹੀਂ ਤਾਂ ਦੱਸ ਰਿਹਾ ਵੀ ਹਰੇਕ ਬੰਦੇ ਨੂੰ ਮੋਬਾਈਲ ਤੇ ਪਤਾ ਲੱਗੇ ਵੀ ਇਹ ਬੰਦਾ ਗੱਲ ਕਰ ਰਿਹਾ, ਇਹਦੇ ਪਿੱਛੇ ਥੋੜਾ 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 ਕਰਦੇ ਆਪਾਂ ਅੱਗੇ ਵਧ ਗਏ। ਅਗਲੇ ਗਾਂਹ ਉਡੀਕੀ ਜਾਂਦੇ ਆ ਜੀ, ਵੀ ਕਦੋਂ ਆਉਂਗੇ।
ਹਾਂ, ਹਰਿਆਣੇ ਵਾਲੇ।
ਹਰਿਆਣੇ ਵਾਲੇ। ਅੱਛਾ ਜੀ, ਇਹ ਬਰਾਤ ਵਾਲਾ ਕੰਮ ਹੀ ਹੁੰਦਾ ਹੈ। ਜਦੋਂ ਉਡੀਕਦਾ ਹੋਵੇ ਨਾ, ਉਦੋਂ ਮਾੜੀ ਸਪੀਡ ਦੇਣੀ ਪੈਂਦੀ ਹੁੰਦੀ ਹੈ। ਇਹ ਐਂ ਨਹੀਂ ਹੁੰਦਾ ਵੀ ਆਪਾਂ ਚਲੋ ਚੱਲਦੇ ਆਂ, ਰੁਮਾਲ ਨਾਲ ਮੂੰਹ ਪੂੰਝ ਲਿਆ, ਚੱਲਦੇ ਆਂ। ਅਗਲੇ ਉਡੀਕੀ ਜਾਂਦੇ ਆ, ਉਹਨਾਂ ਨਾਲ ਰਲ ਗਏ, ਅਗਲਾ ਮੋਰਚਾ ਮੜ ਗਏ। ਹੁਣ ਆਪਣੀ ਨੌਜਵਾਨੀ ਦੀ ਲੋੜ ਹੈ। ਮੁੜ ਕੇ ਆਪਾਂ ਮੇਰੇ ਬਾਪੂ ਵਰਗਿਆਂ ਨੂੰ ਕਹਿ ਦੇਣਾ, ਬਹਿ ਜਾਓ ਮੁੱਛਾਂ ਨੂੰ ਤਾਅ ਦੇ ਕੇ, ਉੱਥੇ ਤੁਹਾਡੇ ਕੋਲ ਦੁੱਧ ਪਾਣੀ ਸਾਰਾ ਕੁਝ ਪਹੁੰਚੀ ਜਾਊਗਾ। ਪਰ ਕੇਰਾਂ Delhi ਪਹੁੰਚਣਾ ਜ਼ਰੂਰੀ ਹੈ।
ਜੀ। ਹਾਂਜੀ। ਜੀ, ਧੰਨਵਾਦ ਬਾਈ।
ਇਹ ਤੁਹਾਨੂੰ ਘਰਦਿਆਂ ਨੇ ਆਖਿਆ ਕਿ ਦੋਨੇ ਪਿਓ ਪੁੱਤ ਇਕੱਠੇ ਜਾ ਰਹੇ ਹੋ?
ਨਹੀਂ ਨਹੀਂ, ਇਹ ਐਂ ਹੋਇਆ ਜੀ, ਗੱਲ ਸੁਣੋ। ਇਹ ਬਾਪੂ ਜੀ ਕਹਿੰਦੇ ਮੈਨੂੰ, ਕਹਿੰਦੇ ਵੀ ਆਪਾਂ ਜਾਣਾ ਹੈ। ਮੈਂ ਕਿਹਾ ਵੀ ਚਲੋ। ਇਹ ਕਹਿੰਦਾ ਮਤਲਬ ਥੋੜਾ ਜਿਹਾ ਡਰ ਕੇ ਰਹੀਂ ਸਿਸਟਮ ਤੋਂ। ਮੈਂ ਕਿਹਾ ਬਾਪੂ, ਜੇ ਸਿਸਟਮ ਤੋਂ ਹੀ ਡਰ ਗਏ ਤਾਂ ਆਪਾਂ ਫੇਰ ਨਹੀਂ ਅੱਗੇ ਵਧਿਆ ਜਾਣਾ। ਚਿੱਟੇ ਕੁੜਤੇ ਪਜਾਮੇ ਪਾ ਕੇ, ਕੋਟਾਂ ਦੀਆਂ ਜੇਬਾਂ 'ਚ ਹੱਥ ਪਾ ਕੇ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ, ਜੰਗਾਂ ਜਿੱਤੀਆਂ ਜਾਂਦੀਆਂ। ਲੀੜਾ ਕੱਪੜਾ ਹੈ ਨਹੀਂ ਤਾਂ ਜੇ ਇੱਥੇ ਪੈਣਾ ਤਾਂ ਉੱਥੇ ਪੈ ਜਾਓ। ਸਾਡੇ 30 ਬੰਦੇ ਅਸੀਂ ਕਣਕ ਦੇ ਵਿੱਚ ਬਹਾਏ ਹੋਏ ਆ ਹੁਣ।
ਅੱਛਾ।
ਉਹਨਾਂ ਨੂੰ ਬੈਟਰੀਆਂ ਦੇ ਕੇ, ਬੈਟਰੀਆਂ ਦੇ ਕੇ ਬਹਾਇਆ ਵਾ ਵੀ ਰਾਤ ਨੂੰ ਹੱਲਾ ਬੋਲਾ ਕਰੀ ਚੱਲਿਓ। ਉਹ ਆਰਮੀ, ਉਧਰੋਂ ਆਰਮੀ ਆ ਨਹੀਂ ਸਕਦੀ। ਓਨੇ ਕੁ ਬੰਦੇ ਐ, ਉਹਨਾਂ ਦੇ ਵਿੱਚ ਕੀ ਹੋਣਾ ਹੈ ਵੀ ਉਹ ਰਾਤ ਨੂੰ ਸੌਣ ਨਾ ਦਿਓ। ਜਦੋਂ ਆਪਾਂ ਰਾਤ ਨੂੰ ਸੌਣ ਨਾ ਦਿੱਤੇ ਨਾ, ਤੜਕੇ ਜਦੋਂ ਹੱਲਾ ਬੋਲਾ ਬੋਲਿਆ, ਅੱਖਾਂ ਮੀਚਣਗੀਆਂ, ਉਹ ਆਪਣੇ ਨਾਲ ਜਿੱਤ ਹੀ ਨਹੀਂ ਸਕਦੇ। ਤੁਸੀਂ ਸੌਂ ਜਾਓ, ਆਪਣੇ ਕੋਲੇ ਮਾਨੇ ਹਜ਼ਾਰਾਂ ਟਰਾਲੀਆਂ ਐ, ਪਿਛਲੇ ਬੰਦੇ ਸੌਂ ਜਾਓ, ਸਿਰਫ 500 ਬੰਦਾ ਹੀ ਉੱਥੇ ਕੋਈ ਮੰਨ ਕੇ ਚੱਲੋ ਚੀਕ ਮਾਰਤੀ, ਕੋਈ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਤੀ, ਓਨੇ ਚ ਉਹ ਬੰਦੇ ਜਾਗਦੇ ਰਹਿਣਗੇ। ਉਹ ਜਾਗਦੇ ਰਹਿਣਗੇ ਤੇ ਆਪਾਂ ਤੜਕੇ ਨੂੰ ਉਹਨਾਂ ਨੂੰ ਨੱਪ ਲੈਣਾ ਹੈ। ਤੜਕੇ ਲੰਘ ਜਾਂਗੇ ਆਪਾਂ ਆਰਾਮ ਨਾਲ, ਟਰਾਲੀਆਂ ਸਾਡੀਆਂ ਐ ਟੱਪਣਗੀਆਂ ਜਿਵੇਂ ਘਰੇ ਆਉਂਦੀਆਂ, ਵਾੜ ਚ ਵੜਦੀਆਂ।
ਜੀ। ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਖਾਲਸਾ ਫਤਿਹ।